ਸਿੰਗਲ ਕਲੱਚ ਹੈ ਜਾਂ ਡਬਲ ਜੀ?
ਸਿੰਗਲ ਬਾਈ।
ਠੀਕ ਆ ਜੀ। ਨੰਬਰ ਬਾਈ?
ਨੰਬਰ ਐਚ ਆਰ ਆ ਬਾਈ ਇਹਦਾ।
ਠੀਕ ਆ ਜੀ।
ਸਾਰਾ ਓਰੀਜਨਲ ਆ, ਮਰਗਾਟਾਂ ਮਰਗੁੱਟਾਂ ਸ਼ੋ ਸ਼ਾਹ ਦਾ।
ਨਾਲ ਦੀ ਆ?
ਹਾਂ, ਸਾਰਾ ਰੰਗ ਰੂਪ।
ਠੀਕ ਆ ਜੀ। ਅਠਾਨਵੇਂ ਮਾਡਲ ਆ। ਡਿਮਾਂਡ ਜੀ?
ਡਿਮਾਂਡ ਇੱਕ ਪੰਤਾਲੀ।
ਲੈਣ ਦੇਣ ਬਾਈ?
ਇੱਕ ਤੀਹ ਦਾ ਦੇ ਦੇ।
ਇੱਕ ਤੀਹ ਦਾ ਜੀ। ਸਾਹਮਣੇ ਮਹਿੰਦਰਾ ਆ ਗਿਆ ਜੀ ਦੋ ਸੌ ਪੈਂਹਠ ਡੀ ਆਈ।
ਹਾਂ।
ਠੀਕ ਆ ਜੀ। ਮਰਾਠੇ ਦੇ ਨਾਲ ਦੀ ਹੈ ਬਾਈ?
ਨਾਲ ਜਮਾ ਬੇਦਾਗ।
ਓਰੀਜਨਲ ਹੀ ਕਹਿੰਦੇ ਤਾਂ।
ਹਾਂ।
ਫਸਟ ਓਨਰ ਆ, ਕੱਲਾ ਬੰਪਰ ਨਵਾਂ ਲੱਗਿਆ ਹੈ।
ਹਾਂ, ਕੱਲਾ ਬੰਪਰ ਨਵਾਂ ਲੱਗਿਆ ਹੈ।
ਠੀਕ ਹੈ ਜੀ। ਨੜਿੰਨਵੇਂ ਮਾਡਲ ਆ।
ਹਾਂ।
ਡਿਮਾਂਡ ਇਹਦੀ?
ਇਹਦੀ ਇੱਕ ਅੱਸੀ।
ਇੱਕ ਅੱਸੀ ਡਿਮਾਂਡ ਆਈ। ਇਹ ਕਿੰਨੇ ਕੁ ਦਾ ਬਣੂ ਬਾਈ?
ਇਹ ਆਪਾਂ ਦੇ ਦਾਂਗੇ ਇੱਕ ਲੱਖ ਸੱਠ ਹਜ਼ਾਰ ਰੁਪਏ ਦਾ।
ਜੌਂਡੀਅਰ।
ਜੌਂਡੀਅਰ ਬਾਈ।
ਪੰਜਾਹ ਪੰਜਾਹ ਡੀ ਆ ਗਿਆ ਜੀ।
ਹਾਂ।
ਕਲਰ ਸ਼ਿਫਟ B three.
B three ਹੈ, ਬਿਨ ਟਰਬੋ ਆ ਬਾਈ।
ਠੀਕ ਆ ਜੀ।
ਫਸਟ ਓਨਰ ਹੈ।
Power steering.
ਠੀਕ ਹੈ, ਪਾਵਰ ਸਟੀਅਰਿੰਗ ਆ ਗਿਆ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚ ਚੁੱਕੇ ਹਾਂ ਜੀ Talwandi Sabo ਟਰੈਕਟਰਾਂ ਦੀ ਮੰਡੀ ਤੇ, ਸਸਤੇ ਟਰੈਕਟਰ ਦਿਖਾਉਣੇ ਜੀ ਅੱਜ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਹੋ ਠੀਕ ਹੋ ਬਾਈ?
ਵਧੀਆ ਜੀ, ਤੁਸੀਂ ਸੁਣਾਓ?
ਬਹੁਤ ਵਧੀਆ ਬਾਈ।
ਕਿੰਨੇ ਕੁ ਟਰੈਕਟਰ ਹੈ ਜੀ ਅੱਜ?
ਹੈਗੇ ਆ ਬਾਈ ਸੱਤ ਅੱਠ ਟਰੈਕਟਰ।
ਠੀਕ ਹੈ ਜੀ।
ਹਾਂ।
ਸਭ ਤੋਂ ਪਹਿਲਾਂ ਦਿਖਾਉਣਾ ਜੀ ਫਾਰਮ ਟਰੈਕ ਸੱਠ ਵਾਲਾ, ਸਿੰਗਲ ਕਲੱਚ ਹੈ ਜਾਂ ਡਬਲ ਜੀ?
ਸਿੰਗਲ ਬਾਈ।
ਠੀਕ ਹੈ ਜੀ। ਨੰਬਰ ਬਾਈ?
ਨੰਬਰ ਐਚ ਆਰ ਆ ਬਾਈ ਇਹਦਾ।
ਠੀਕ ਹੈ ਜੀ। ਟਾਇਰ ਵਗੈਰਾ ਜੀ?
ਟਾਇਰ ਹੈਗੇ ਆ ਚਾਲੀ ਪੰਤਾਲੀ ਪੈਸੇ।
ਠੀਕ ਹੈ ਜੀ।
ਉਹ ਸਾਰਾ ਓਰੀਜਨਲ ਆ, ਮਰਗਾਟਾਂ ਮਰਗੁੱਟਾਂ ਸ਼ੋ ਸ਼ਾਹ ਦਾ।
ਨਾਲ ਦੀ ਆ?
ਹਾਂ, ਸਾਰਾ ਰੰਗ ਰੂਪ।
ਠੀਕ ਹੈ ਜੀ। ਅਠਾਨਵੇਂ ਮਾਡਲ ਆ।
ਹਾਂ, ਇੰਜਨ ਗੇਅਰ ਦਾ ਵੀ ਬਹੁਤ ਵਧੀਆ ਹੈ।
ਠੀਕ ਹੈ ਜੀ। ਕਾਪੀ ਕਾਗਜ਼ਾਂ ਦਾ ਜੀ?
ਕਾਪੀ ਕਾਗਜ਼ਾਂ ਦੇ ਸਾਰੇ ਟਰੈਕਟਰ ਆਪਣੇ ਨਵੇਂ ਹੋਣਗੇ।
ਠੀਕ ਹੈ ਜੀ।
ਹੈ ਜ਼ਿੰਮੇਵਾਰੀ ਜਿੰਨੇ ਚਿਰ ਅਗਲਾ ਆਪਦੇ ਘਰੇ ਰੱਖੂ ਉਹ ਦੱਸ।
ਠੀਕ ਹੈ ਜੀ। ਡਿਮਾਂਡ ਜੀ?
ਡਿਮਾਂਡ ਇੱਕ ਪੰਤਾਲੀ।
ਲੈਣ ਦੇਣ ਬਾਈ?
ਇੱਕ ਤੀਹ ਦਾ ਦੇ ਦੇ।
ਇੱਕ ਤੀਹ ਦਾ ਜੀ।
ਹਾਂ।
ਇੱਕ ਤੀਹ ਦੇ ਵਿੱਚ ਫਾਰਮ ਟਰੈਕ ਲੈ ਜਾਓ ਬਾਈ।
ਹਾਂ।
ਸਾਹਮਣੇ ਹੈਗਾ ਜੀ ਸੋਨਾਲੀਕਾ ਡੀ ਆਈ ਪੈਂਤੀ ਵਾਲਾ।
ਹਾਂ।
ਸਾਈਡ ਗੇਅਰ ਆ ਜੀ?
ਸਾਈਡ ਗੇਅਰ ਹੈ।
ਠੀਕ ਹੈ ਜੀ।
ਚਾਰੇ ਟਾਇਰ ਬਾਈ ਨਵੇਂ ਆ ਜਮਾ।
ਹਾਂਜੀ।
ਬਿੱਲ ਵੀ ਅਗਲੇ ਦੇ ਨਾਂ ਦਾ ਦੇ ਰਹੇ।
ਠੀਕ ਹੈ ਜੀ।
ਠੀਕ ਹੈ, ਡਿਸਟ੍ਰੀਬਿਊਟਰ ਲੱਗਿਆ ਹੋਇਆ ਹੈ।
ਠੀਕ ਹੈ ਜੀ।
ਮਾਨਸਾ ਨੰਬਰ ਆ, ਫਸਟ ਓਨਰ ਹੈ।
ਠੀਕ ਹੈ ਜੀ। ਪੀਬੀ ਇਕੱਤੀ ਬਾਈ।
ਹਾਂ, ਡਬਲ ਕਲਚ।
ਸਿੰਪਲ ਸਟੀਅਰਿੰਗ ਜੀ?
ਹਾਂ, ਸਿੰਪਲ ਸਟੀਅਰਿੰਗ ਆ।
ਸਿੰਪਲ ਸਟੀਅਰਿੰਗ।
ਹਾਂ, ਬ੍ਰੇਕਾਂ ਤੇਲ ਵਾਲੀਆਂ ਹੁੰਦੀਆਂ ਇਹਦੀਆਂ।
ਠੀਕ ਹੈ ਜੀ। ਤੇਲ ਬ੍ਰੇਕ।
ਹਾਂ।
ਚੌਦਾਂ ਮਾਡਲ, ਲੋਨ ਵੀ ਹੋ ਜੂ ਨਾ ਬਈ?
ਇਹਦੇ ਹੋ ਜੂ ਬਾਈ ਦੋ ਲੱਖ ਤੀਹ ਹਜ਼ਾਰ ਦਾ ਲੋਨ।
ਦੋ ਲੱਖ ਤੀਹ ਹਜ਼ਾਰ ਦਾ ਲੋਨ ਹੋ ਜੂ। ਡਿਮਾਂਡ ਜੀ?
ਹਾਂ, ਬਾਕੀ ਡਿਮਾਂਡ ਹੈਗੀ ਦੋ ਲੱਖ ਅਠਾਨਵੇਂ ਹਜ਼ਾਰ ਰੁਪਿਆ।
ਦੋ ਲੱਖ ਅਠਾਨਵੇਂ ਹਜ਼ਾਰ।
ਹਾਂ।
ਕਿੰਨੇ ਕੁ ਦਾ ਬਣੂ ਬਈ?
ਇਹ ਆਪਾਂ ਦੇ ਦਾਂਗੇ ਦੋ ਲੱਖ ਤੇ ਅੱਸੀ ਹਜ਼ਾਰ ਰੁਪਏ ਦਾ।
ਦੋ ਲੱਖ ਅੱਸੀ ਹਜ਼ਾਰ ਦਾ।
ਹਾਂ।
ਠੀਕ ਹੈ ਜੀ। ਪੰਜਾਹ ਹਜ਼ਾਰ ਲਿਆਓ, ਟਰੈਕਟਰ ਲੈ ਜਾਓ।
ਟਰੈਕਟਰ ਲੈ ਜਾਓ।
ਸਾਹਮਣੇ ਹੈਗਾ ਜੀ ਫਾਰਮ ਟਰੈਕ ਸੱਠ ਵਾਲਾ, ਪੰਜਾਬ ਨੰਬਰ ਆ।
ਹਾਂ।
ਇਹ ਸਿੰਗਲ ਜਾਂ ਡਬਲ ਜੀ?
ਇਹ ਡਬਲ।
ਡਬਲ ਕਲੱਚ ਦੇ ਵਿੱਚ ਆ ਗਿਆ ਜੀ। ਪੰਜਾਬ ਦਾ ਨੰਬਰ ਆ ਗਿਆ। ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰ ਬਾਈ ਹੋਣਗੇ ਇਹਦੇ ਪੰਤਾਲੀ ਕੁ ਪੈਸੇ।
ਪੰਤਾਲੀ ਪੈਸੇ ਟਾਇਰਾਂ ਦੀ ਕੰਡੀਸ਼ਨ ਆ।
ਹਾਂ।
ਠੀਕ ਆ ਜੀ। ਇਹਦਾ ਵੀ ਰੰਗ ਪੇਂਟ ਆ?
ਰੰਗ ਪੇਂਟ ਬਾਈ ਆ ਮੂਹਰੋਂ ਮੱਥਾ ਹੋਇਆ, ਬਾਕੀ ਇਹਦੇ ਨਾਲ ਹੈ। ਮਰਗਾਟ ਨਵੇਂ ਲੱਗੇ ਡੀਆਈ ਦੇ।
ਠੀਕ ਆ ਜੀ। ਠੀਕ ਹੈ ਜੀ।
ਹਾਂ।
ਡਿਮਾਂਡ ਇਹਦੀ ਜੀ?
ਡਿਮਾਂਡ ਇਹਦੀ ਇੱਕ ਅੱਸੀ।
ਇੱਕ ਲੱਖ ਅੱਸੀ ਹਜ਼ਾਰ ਡਿਮਾਂਡ ਹੈ ਜੀ।
ਹਾਂ।
ਇਹ ਕਿੰਨੇ ਕੁ ਦਾ ਹੋਊ ਜੀ?
ਇਹ ਆਪਾਂ ਦੇ ਦਾਂਗੇ ਇੱਕ ਲੱਖ ਤੇ ਸੱਠ ਹਜ਼ਾਰ ਦਾ।
ਇੱਕ ਲੱਖ ਸੱਠ ਹਜ਼ਾਰ ਦਾ ਸੱਠ ਵਾਲਾ।
ਫਾਰਮ ਟਰੈਕ। ਸਾਹਮਣੇ ਮਹਿੰਦਰਾ ਆ ਗਿਆ ਜੀ ਦੋ ਸੌ ਪੈਂਹਠ ਡੀ I।
ਪੈਂਹਠ, ਹਾਂ।
ਠੀਕ ਆ ਜੀ।
ਬਾਈ, ਸਰਸਿਆ ਨੰਬਰ ਆ, ਫਸਟ ਓਨਰ ਹੈ ਇਹ।
ਹਾਂਜੀ।
ਇਹਦੇ ਆਈਡੀਆਂ ਊੜੀਆਂ ਸਭ ਕੁਝ ਮਿਲੂ ਬੰਦੇ ਤੋਂ।
ਠੀਕ ਆ ਜੀ।
ਠੀਕ ਹੈ, ਇੰਜਨ ਗੇਅਰ ਦਾ ਵੀ ਪੂਰਾ ਓਕੇ ਹੈ।
ਹਾਂਜੀ, ਇਹਦਾ ਟਾਇਰ ਵੀ ਚੰਗੇ ਲੱਗਦੇ ਆ।
ਚੰਗੇ ਟਾਇਰਾਂ ਚ ਆ ਬਾਈ।
ਠੀਕ ਆ ਜੀ। ਮਰਾਠੇ ਦੇ ਨਾਲ ਦੀ ਹੈ ਬਈ?
ਨਾਲ ਜਮਾ ਬੇਦਾਗ।
ਓਰੀਜਨਲ ਹੀ ਕਹਿ ਦਈਏ ਤਾਂ।
ਹਾਂ, ਫਸਟ।
ਫਸਟ ਓਨਰ ਆ, ਕੱਲਾ ਬੰਪਰ ਨਵਾਂ ਲੱਗਿਆ ਹੈ।
ਹਾਂ, ਕੱਲਾ ਬੰਪਰ ਨਵਾਂ ਲੱਗਿਆ ਹੈ।
ਠੀਕ ਆ ਜੀ। ਨੜਿੰਨਵੇਂ ਮਾਡਲ ਆ।
ਹਾਂ।
ਡਿਮਾਂਡ ਇਹਦੀ?
ਇਹਦੀ ਇੱਕ ਅੱਸੀ।
ਇੱਕ ਅੱਸੀ ਡਿਮਾਂਡ ਆਈ। ਇਹ ਕਿੰਨੇ ਕੁ ਦਾ ਬਣੂ ਬਈ?
ਇਹ ਆਪਾਂ ਦੇ ਰਹੇ ਹਾਂ ਇੱਕ ਲੱਖ ਸੱਠ ਹਜ਼ਾਰ ਰੁਪਏ ਦਾ।
ਇੱਕ ਲੱਖ ਸੱਠ ਹਜ਼ਾਰ ਦਾ।
ਹਾਂ।
ਠੀਕ ਆ ਜੀ। ਸਾਹਮਣੇ ਆ ਗਿਆ ਜੀ ਜੌਂਡੀਅਰ ਪੰਜਾਹ ਪੰਜਾਹ ਡੀ ਆ ਗਿਆ ਜੀ।
ਜੌਂਡੀਅਰ ਬਾਈ। ਹਾਂ।
ਕਲਰ ਸ਼ਿਫਟ B three ਇਹ।
B three ਹੈ, ਬਿਨ ਟਰਬੋ ਆ ਬਾਈ।
ਠੀਕ ਆ ਜੀ।
ਫਸਟ ਓਨਰ ਹੈ।
ਪਾਵਰ ਸਟੀਅਰਿੰਗ।
ਠੀਕ ਹੈ, ਪਾਵਰ ਸਟੀਅਰਿੰਗ ਆ ਗਿਆ।
ਪੰਜਾਬ ਦਾ ਨੰਬਰ।
ਹਾਂ, ਸ਼ੂਗਰ ਦਾ ਨੰਬਰ ਹੀ ਸਾਡਾ ਲੋਕਲ ਹੀ।
ਠੀਕ ਆ ਜੀ।
ਹੂੰ।
ਤੇ ਡੱਕ ਡੁੱਕ ਨਾਲ ਹੀ ਤਾਂ
ਸਭ ਕੁਝ ਨਾਲ ਹੈ। ਜੇ ਬੰਦੇ ਨੇ ਐ ਲੈਣਾ ਤਾਂ ਐਵੇਂ ਵੀ ਦੇ ਦਾਂਗੇ।
ਹਾਂਜੀ।
ਨਹੀਂ, ਦੋ ਦਿਨਾਂ ਤੱਕ ਪੂਰਾ ਫੁੱਲ ਤਿਆਰ ਕਰਕੇ ਦੇ ਰਹੇ।
ਠੀਕ ਹੈ ਜੀ। ਟਾਇਰ ਟੂਰ ਬਾਈ?
ਟਾਇਰ ਟੱਪਾ ਪਾ ਰਹੇ ਵਧੀਆ ਆਪਾਂ।
ਪੰਜਾਹ ਤੋਂ ਪਲੱਸ ਕਰ ਦੋਗੇ?
ਨਾ ਨਾ, ਟਾਇਰ ਅੱਸੀ ਪਚਾਸੀ ਪੈਸੇ ਪਾਵਾਂਗੇ ਇਹਦੇ, ਘੱਟ ਨਹੀਂ ਪਾਉਂਦੇ।
ਠੀਕ ਹੈ ਜੀ। ਅੱਸੀ ਪਚਾਸੀ ਪੈਸੇ ਟਾਇਰ।
ਹਾਂ।
ਮਾਡਲ ਜੀ?
ਮਾਡਲ ਤੇਰਾਂ ਬਾਈ।
ਤੇਰਾਂ ਮਾਡਲ ਆ।
ਹਾਂ।
ਹੁਣ ਬਈ ਡਿਮਾਂਡ ਇਹਦੀ ਕਿੰਨੀ ਆ?
ਹੁਣ ਤਾਂ ਹੈਗੀ ਆ ਬਾਈ ਤਿੰਨ ਲੱਖ ਪਚਵੰਜਾ ਹਜ਼ਾਰ ਰੁਪਇਆ।
ਠੀਕ ਆ। ਜੇ ਐਂ ਲੈਣਾ ਕਿੰਨੇ ਕੁ ਦਾ ਬਣੂ?
ਐਂ ਦੇ ਦਾਂਗੇ ਆਪਾਂ ਇੱਕੋ ਰੇਟ ਕਹਿੰਦਾ ਤਾਂ ਤਿੰਨ ਲੱਖ ਤੇ ਪੈਂਤੀ ਹਜ਼ਾਰ ਟਰੈਕਟਰ ਦੇ ਦੇ।
ਤਿੰਨ ਲੱਖ ਪੈਂਤੀ ਹਜ਼ਾਰ ਦਾ।
ਹਾਂ।
ਟਾਇਰ ਟੂਰ ਪੈ ਕੇ ਵਾਜੂਗਾ।
ਹਾਂ, ਟਰੈਕਟਰ ਬਹੁਤ ਚੰਗਾ ਹੈਗਾ।
ਸਾਹਮਣੇ ਆ ਗਿਆ ਜੀ। ਠੀਕ ਆ ਜੀ।
ਹਾਂ,
ਅੱਠ ਪਚਵੰਜਾ three star reverse P T O ਵਾਲਾ।
ਰਿਵਰਸ ਸਪੀਡ ਕੋ ਬਾਈ, ਤੇਲ ਬ੍ਰੇਕਾਂ ਗਈਆਂ ਹੈ।
ਠੀਕ ਆ ਜੀ।
ਟਾਇਰ ਹੈਗੇ ਪੈਂਹਠ ਸੱਤਰ ਪੈਸੇ।
ਪੈਂਹਠ ਸੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਤੇ ਨੰਬਰ ਇਹਦਾ ਜੀ?
ਨੰਬਰ ਇਹਦਾ ਐਚ ਆਰ ਆ ਬਾਈ।
ਐਚ ਆਰ ਨੰਬਰ ਆ, ਡੀਲਕਸ ਮਾਡਲ ਚ ਆ ਗਿਆ।
ਹੋਰ ਬਾਈ।
ਤੇ ਮਾਡਲ ਆ ਗਿਆ ਗਿਆਰਾਂ, ਬਿਨਾਂ ਲੋਨ ਵਾਲਾ।
ਗਿਆਰਾਂ। ਹਾਂ।
ਡਿਮਾਂਡ ਇਹਦੀ ਕਿੰਨੀ ਹੈ ਜੀ?
ਇਹਦੀ ਤਿੰਨ ਪੱਚੀ।
ਤਿੰਨ ਪੱਚੀ। ਇਹ ਕਿੰਨੇ ਕੁ ਦਾ ਬਣੂ?
ਇਹ ਆਪਾਂ ਦੇ ਰਹੇ ਹਾਂ ਪੂਰੇ ਤਿੰਨ ਲੱਖ ਦੇ ਦੇ ਰਹੇ ਹਾਂ ਯਾਰ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ।
ਤਿੰਨ ਲੱਖ ਦਾ, ਪੱਚੀ ਹਜ਼ਾਰ ਡਿਸਕਾਊਂਟ ਆ।
ਹਾਂ ਹਾਂ।
ਠੀਕ ਹੈ ਜੀ। ਗਿਆਰਾਂ ਮਾਡਲ ਆ ਬਈ ਇਹ।
ਗਿਆਰਾਂ ਮਾਡਲ ਹੈ।
ਠੀਕ ਹੈ ਜੀ। ਤੇ
ਬੰਦਾ ਬਾਹ ਕੇ ਤਸੱਲੀ ਕਰਕੇ ਲਿਜਾ ਸਕਦਾ ਹੈ।
ਕਾਪੀ ਕਾਗਜ਼ਾਂ ਦੀ ਸਾਰਿਆਂ ਦੀ ਗਾਰੰਟੀ ਹੈ ਬਈ?
ਕਾਪੀ ਕਾਗਜ਼ਾਂ ਦੀ ਵੀ ਪੂਰੀ ਫੁੱਲ ਗਾਰੰਟੀ ਆਪਣੀ।
ਠੀਕ ਆ। ਪੁਰਾਣਾ ਟਰੈਕਟਰ ਵੀ ਕੱਟ ਲਓਗੇ ਜੀ?
ਹਾਂ, ਪੁਰਾਣਾ ਵੀ ਕੱਟ ਲਾਂਗੇ।
ਹਾਂਜੀ।
ਦੋ ਤਿੰਨ ਟਰੈਕਟਰਾਂ ਤੇ ਲੋਨ ਹੋ ਜੂ, ਜਿਵੇਂ ਜੌਂਡੀਅਰ ਤੇ ਹੋ ਜੂ, ਸੋਨਾਲੀਕਾ ਤੇ ਹੋ ਜੂ, ਉਹ ਸੱਠ ਤੇ ਹੋ ਜੂਗਾ ਹੈ, ਇਹਨਾਂ ਤੇ ਲੋਨ ਵੀ ਹੋ ਜੂਗਾ।
ਹਾਂਜੀ, ਠੀਕ ਆ ਜੀ। ਕੰਟੈਕਟ ਨੰਬਰ ਜੀ ਆਪਣਾ?
ਸਤਾਨਵੇਂ ਅੱਠ ਪੰਦਰਾਂ ਇਕੱਤੀ ਪੰਜ ਚੌਂਹਠ।
ਹਾਂਜੀ। ਠੀਕ ਆ ਜੀ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰ ਦਿਓ। ਮਿਲਦੇ ਆ ਨਵੀਂ ਵੀਡੀਓ ਨਾਲ।
ਠੀਕ ਹੈ, ਧੰਨਵਾਦ ਬਾਈ।
ਧੰਨਵਾਦ।